ਇਹਦੇ ਵਿੱਚ ਵੀ ਇਸ ਤਰ੍ਹਾਂ ਸੀਗਾ ਕਿਉਂਕਿ ਜਹਾਜ਼ ਨੁਮਾ ਸੀ, ਜਿਵੇਂ ਜਹਾਜ਼ ਪਿੱਛੋਂ ਚੌੜਾ ਹੁੰਦਾ, ਸਮੁੰਦਰੀ ਜਹਾਜ਼ ਆਪਾਂ ਆਬਵੀਅਸਲੀ ਦੇਖਿਆ ਅੱਗੋਂ ਇਸ ਤਰ੍ਹਾਂ ਹੁੰਦਾ ਅਤੇ ਪਿੱਛੋਂ ਨੂੰ ਜ਼ਿਆਦਾ ਜਾਂਦਾ ਜਾਂਦਾ ਚੌੜਾ ਹੁੰਦਾ। ਜਿਹੜੀ ਆਹਾ ਚੀਜ਼ ਹੈ, ਤੁਹਾਨੂੰ ਲੱਗਦਾ ਹੋਣਾ ਦੀਵਾਰ ਹੈ, ਦੀਵਾਰ ਨਹੀਂ, ਅਸਲ ਦੇ ਵਿੱਚ ਛੱਤ ਹੈ ਇਹ। 450 ਸਾਲ ਪਹਿਲਾਂ ਵੀ ਦੀਵਾਨ ਟੋਡਰ ਮੱਲ ਦਾ ਜਿਹੜਾ ਰਹਿਣ ਸਹਿਣ ਸ਼ਾਹੀ ਸੀਗਾ। ਇੱਥੇ ਜਿਹੜਾ ਜਿੱਥੇ ਆ ਫੁੱਲ ਜਾ, ਇੱਥੇ ਫੁਹਾਰਾ ਮੰਨਿਆ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਖੜਾ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਵਿੱਚ। ਦੀਵਾਨ ਟੋਡਰ ਮੱਲ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦਾ ਜਿਹੜਾ ਸੰਸਕਾਰ ਹੈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਕੀਤਾ ਸੀਗਾ। ਤੇ ਜਿਹੜਾ ਸਰਹੰਦ ਦੀ ਧਰਤੀ ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਆ, ਉਹਨੂੰ ਦੁਨੀਆ ਦੀ ਸਭ ਤੋਂ ਬੇਸ਼ਕੀਮਤੀ, ਸਭ ਤੋਂ ਮਹਿੰਗੀ ਥਾਂ ਮੰਨਿਆ ਗਿਆ ਦੁਨੀਆ ਦੇ ਇਤਿਹਾਸ ਦੇ ਵਿੱਚ। ਕਈ ਵਾਰ ਲੋਕ ਕਿੰਤੂ ਪਰੰਤੂ ਕਰਨ ਲੱਗ ਪੈਂਦੇ ਆ ਵੀ ਇੰਨਾ ਸੋਨਾ ਕਿੱਥੋਂ ਆ ਸਕਦਾ, ਕਿਵੇਂ ਹੋ ਸਕਦਾ। ਤੁਹਾਨੂੰ ਅੱਜ ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਕੱਲਾ ਕੱਲਾ ਉਹ ਚੀਜ਼ ਜਿਹੜੀ ਕਿ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦਿਖਾਈ ਹੋਣੀ, ਪੂਰਾ ਨਕਸ਼ਾ, ਕਿਉਂਕਿ ਇਹ ਹਵੇਲੀ ਹੈ, ਇਹਨੂੰ ਜਹਾਜ਼ ਹਵੇਲੀ ਕਿਹਾ ਜਾਂਦਾ ਸੀਗਾ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਹਵੇਲੀ ਆ, ਇਹ ਜਹਾਜ਼ ਹਵੇਲੀ ਆ, ਜਿੰਨੀ ਉੱਪਰ ਦਿਖਦੀ ਆ, ਇਹਦੇ ਥੱਲੇ ਵੀ ਕੁਝ ਮੰਜ਼ਲਾਂ ਨੇ ਜਿਹੜੀਆਂ ਦੱਬ ਗਈਆਂ, ਕਿਉਂਕਿ ਆਪਾਂ ਨੂੰ ਪਤਾ ਦਿਨੋਂ ਦਿਨ ਜਦੋਂ ਆਪਾਂ ਘਰ ਵੀ ਪਾਉਣੇ ਆ ਤਾਂ ਘੱਟੋ ਘੱਟ ਆਪਾਂ ਕਹਿੰਦੇ ਆ 5 ਫੁੱਟ ਭਰਤ ਪਾ ਲਓ, ਕੀ ਪਤਾ ਅਗਲੇ ਨੇ ਗਲੀ ਚੱਕ ਦੇਣੀ ਆ, ਹੈਨਾ। ਸੋ ਲਗਾਤਾਰ ਭਰਤਾਂ ਦੇ ਨਾਲ ਉਹ ਨੱਪੀਆਂ ਵੀ ਗਈਆਂ। ਦੀਵਾਨ ਟੋਡਰ ਮੱਲ ਕਿਸ ਤਰ੍ਹਾਂ ਰਹਿੰਦੇ ਸੀਗੇ, ਠੀਕ ਆ, ਉਹਨਾਂ ਸਮਾਂ ਦੇ ਵਿੱਚ ਇਹ ਹਵੇਲੀ ਨੂੰ ਲਗਭਗ 450 ਸਾਲ ਦੇ ਕਰੀਬ ਮੰਨਿਆ ਜਾਂਦਾ ਪੁਰਾਤੱਤਵ ਵਿਭਾਗ ਦੇ ਅਨੁਸਾਰ। 450 ਸਾਲ ਪਹਿਲਾਂ ਕਿਹਦੇ ਕੋਲੇ ਤੁਸੀਂ ਦੱਸ ਸਕਦੇ ਹੋ? ਕਿਉਂਕਿ ਜਿਹੜੇ ਬੰਦੇ ਇਹ ਕਿੰਤੂ ਪਰੰਤੂ ਕਰਦੇ ਆ ਨਾ ਕਿ ਯਾਰ ਇੰਨੀਆਂ ਮੋਹਰਾਂ ਕਿਸ ਤਰ੍ਹਾਂ ਹੋਣਗੀਆਂ, ਐਵੇਂ ਕਹਿੰਦੇ ਆ, ਸ਼ਾਇਦ ਅਸੀਂ ਇਕੱਲਾ ਆਸਥਾ ਦੇ ਤੌਰ ਤੇ ਕਹਿੰਦੇ ਆ, ਪਰ ਮੈਂ ਤੁਹਾਨੂੰ ਸਾਰੀ ਗੱਲ ਇੱਕ ਇੱਕ ਗੱਲ ਦਾ ਪ੍ਰੂਫ ਦਿਖਾਉਣਾ। ਇਹ ਹਵੇਲੀ ਆ ਜਿਹੜੀ, ਇਹ ਜਹਾਜ਼ ਹਵੇਲੀ ਆ, ਇਹਦਾ ਜਿਹੜਾ ਨਕਸ਼ਾ ਉਹ ਸਮੁੰਦਰੀ ਜਹਾਜ਼ ਦੇ ਜਿਹੜਾ ਹੈਗਾ ਤੌਰ ਤੇ ਲਿਆ ਗਿਆ ਸੀਗਾ, ਜਿਵੇਂ ਸਮੁੰਦਰ ਦਾ ਜਹਾਜ਼ ਹੁੰਦਾ। ਇਹ ਹਵੇਲੀ ਜਿੰਨੀ ਤੁਹਾਨੂੰ ਪਿੱਛੇ ਲੱਗਦੀ ਆ, ਅਸਲ ਦੇ ਵਿੱਚ ਇੰਨੀ ਨਹੀਂ ਗੀ। ਇਹ ਹਵੇਲੀ ਉੱਥੋਂ ਲੈ ਕੇ ਆ ਜਿਹੜਾ ਪਹਿਲਾ ਜਗ੍ਹਾ ਹੈਗਾ ਇੱਥੋਂ ਤੱਕ, ਤੇ ਹੋ ਸਕਦਾ ਇਹ ਤੋਂ ਥੋੜੀ ਮੋਟੀ ਅੱਗੇ ਵੀ, ਇਹ ਸਾਰੀ ਇੱਕੋ ਹੀ ਹਵੇਲੀ ਹੈ, ਕਿਉਂਕਿ ਲਗਾਤਾਰ ਮੀਂਹਾਂ ਨਾਲ, ਹਨੇਰੀਆਂ ਨਾਲ ਸਾਡੇ ਲੋਕਾਂ ਨੇ ਜਦੋਂ ਉਹਦੀ ਕੇਅਰ ਨਹੀਂ ਕੀਤੀ, ਠੀਕ ਆ, ਤਾਂ ਇਹ ਜਿਹੜੀ ਹੈਗੀ ਢਹਿੰਦੀ ਰਹੀ ਹੈ। ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਜਿੱਥੋਂ ਹਵੇਲੀ ਸ਼ੁਰੂ ਹੁੰਦੀ ਹੈ। ਇਹ ਹਵੇਲੀ ਦੇ ਵਿੱਚ ਜਿਹੜੀਆਂ ਇਹ ਥਾਵਾਂ ਤੁਹਾਨੂੰ ਥੱਲੇ ਲੱਗ ਰਹੀਆਂ ਕਿ ਸ਼ਾਇਦ ਬੈੱਡ ਜੇ ਲੱਗੇ ਆ, ਪੱਥਰ ਲੱਗੇ ਆ, ਅਸਲ ਦੇ ਵਿੱਚ ਇਹ ਪੱਥਰ ਨਹੀਂ, ਇਹ ਕਮਰੇ ਨੇ। ਇਹ ਕਿਵੇਂ ਨੇ ਉਹ ਆਪਾਂ ਜਿਹੜਾ ਹੈਗਾ ਮੇਰੇ ਨਾਲ ਇੱਥੇ ਮਿਸਤਰੀ ਸਾਹਿਬ ਨੇ, ਇਹ ਭਰਾ ਜਿਹੜਾ ਹੈਗਾ ਸਾਡਾ ਬੇਲੀ ਆਪਾਂ ਅੱਗੇ ਪਟਿਆਲੇ ਤੋਂ ਆਏ ਨੇ, ਲਗਾਤਾਰ ਪਿਛਲੇ 25-26 ਦਿਨਾਂ ਤੋਂ ਇੱਥੇ ਰਿਸਰਚ ਵੀ ਕੀਤੀ ਹੈ, ਜਦੋਂ ਦਾ ਇਸ ਵਾਰ ਜਿਹੜਾ ਆਪਾਂ ਅੱਗੇ ਸ਼ਹੀਦੀ ਜੋੜ ਮੇਲਾ ਜਦੋਂ ਸਮਾਪਤ ਹੋਇਆ। ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਇੱਥੋਂ ਅਸਲ ਦੇ ਵਿੱਚ ਕੀ ਹੈ, ਜਿਹੜਾ ਇੱਥੋਂ ਜਿੱਥੇ ਸ਼ੁਰੂ ਹੁੰਦਾ ਤਾਂ ਇਹ ਦੇਖਿਆ ਜਾਂਦਾ ਕਿ ਇਹ ਜਿਹੜਾ ਹਜੇ ਤੱਕ ਸਾਨੂੰ ਆਪਾਂ ਨੂੰ ਲੱਗਦਾ ਇਹ ਉਸ ਸਮੇਂ ਦਾ ਜਿਹੜਾ ਉਹਨਾਂ ਦਾ ਬਾਥਰੂਮ ਸੀਗਾ। ਇਹ ਆਪਾਂ ਕਹੀਏ ਜਿਹੜਾ ਆਪਾਂ ਕਹੀਏ ਲੈਟਰਨ ਦੀ ਸ਼ੀਟ ਆ, ਤੇ ਇਧਰਲੇ ਪਾਸੇ ਜਿਹੜਾ ਆਪਾਂ ਕਹਿੰਦੇ ਆ ਪਾਣੀ ਦਾ ਸੀਗਾ ਤੇ ਇਧਰੋਂ ਬਾਹਰ ਨਿਕਲਦਾ ਸੀ। ਹੁਣ ਇਹ ਤੋਂ ਬਾਅਦ ਕੀ ਹੈ, ਜਿਹੜਾ ਇਹ ਆ, ਇਹ ਇੱਕ ਛੱਤ ਆ। ਇਹ ਅਸਲ ਦੇ ਵਿੱਚ ਜਿਹੜਾ ਹੈਗਾ ਇਹ ਛੱਤ ਡਿੱਗੀ ਹੋਈ ਹੈ ਜਿਹੜੀ ਨੂੰ ਮੈਂ ਹੁਣ ਹੱਥ ਲਾ ਰਿਹਾ, ਕਿਉਂਕਿ ਇਹ ਇਸ ਤਰ੍ਹਾਂ ਇਧਰੋਂ ਵੀ ਛੱਤ ਹੈ, ਉੱਪਰ ਤੌਰ ਤੇ ਇਹ ਜਿਹੜਾ ਹੈਗਾ ਕਿਸੇ ਟਾਈਮ ਮੇਟਿਆ ਹੋਇਆ ਸੀਗਾ ਤੇ ਉਦੋਂ ਬਾਅਦ ਦੇ ਵਿੱਚ ਵੀ ਛੱਤਾਂ ਸੀਗੀਆਂ। ਤੇ ਉਦੋਂ ਬਾਅਦ ਆਪਾਂ ਥੋੜਾ ਜਿਹਾ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਸੋ ਇਧਰਲੇ ਪਾਸੇ ਜਿਹੜੀਆਂ ਚੀਜ਼ਾਂ ਲੱਗਦੀਆਂ ਤੁਹਾਨੂੰ, ਜਿਹੜੇ ਮੈਂ ਇੱਥੇ ਖੜਾ, ਸ਼ਾਇਦ ਤੁਹਾਨੂੰ ਲੱਗੇ ਆ ਇਹ ਤਾਂ ਬੈੱਡ ਜਿਹੀ ਆ ਯਾਰ, ਹੈਨਾ, ਇਹ ਬੈੱਡ ਨਹੀਂ ਗੇ ਜਾਂ ਆਹ ਬੈੱਡ ਨਹੀਂ, ਇਹ ਸਾਰੇ ਕਮਰੇ ਸੀਗੇ ਕਮਰੇ, ਕਿਉਂਕਿ ਜਿਹੜੀਆਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨਾ ਇੱਥੋਂ ਲੈ ਕੇ ਇੱਥੇ ਛੱਤਾਂ ਸੀਗੀਆਂ। ਹੁਣ ਇਹ ਛੱਤ ਤੁਹਾਨੂੰ ਮੈਂ ਦਿਖਾਉਣਾ ਕਿਸ ਤਰ੍ਹਾਂ ਦਾ ਹੈਗਾ, ਜਿਹੜਾ ਅਸਲ ਦੇ ਵਿੱਚ ਜਿਹੜਾ ਇਹ ਹੈ, ਆਹ ਛੱਤਾਂ ਜਿਹੜੀਆਂ ਹੈਗੀਆਂ ਢਹੀਆਂ ਹੋਈਆਂ ਇੱਥੋਂ ਇੱਧਰ ਇਸ ਤਰ੍ਹਾਂ ਦਾ ਜਿਹੜਾ, ਕਿਉਂਕਿ ਆਹ ਗੇਟ ਹੈ, ਠੀਕ ਆ, ਆਹ ਪੌੜੀਆਂ ਹਜੇ ਤੱਕ ਹੈਗੀਆਂ। ਅਸਲ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇਹ ਗੇਟ ਆ ਜਿੱਥੋਂ ਬਾਹਰ ਨਿਕਲਿਆ ਜਾਂਦਾ ਸੀਗਾ, ਠੀਕ ਹੈ। ਤੇ ਆਪਾਂ ਕਹੀਏ ਆਹ ਵੀ ਜਿਹੜਾ ਉੱਪਰੋਂ ਇੱਕ ਛੱਤ ਸੀਗੀ, ਇਹਦੇ ਉੱਪਰ ਵੀ ਜਿਹੜਾ ਹੈਗਾ ਕਿਉਂਕਿ ਥੋੜਾ ਹੁਣ ਕੰਧ ਰਹਿ ਗਈ ਹੈ, ਡਿੱਗਦੀ ਹੈ। ਤੇ ਜੇ ਜਿੱਥੇ ਆਪਾਂ ਹੁਣ ਖੜੇ ਆ, ਆਹ ਵੀ ਜਿਹੜੀਆਂ ਇੱਕ ਤਰ੍ਹਾਂ ਦੀਆਂ ਇਹ ਛੱਤਾਂ ਸੀਗੀਆਂ ਸਾਰੀਆਂ ਸਾਰੀਆਂ। ਹੁਣ ਤਾਂ ਚਲੋ ਇੱਥੇ ਬਾਅਦ ਦੇ ਵਿੱਚ ਕਿਸੇ ਨੇ ਸੀਮੈਂਟ ਸਮੂੰਟ ਪਾ ਕੇ ਇਹਨਾਂ ਨੂੰ ਜਿਹੜਾ ਹੈਗਾ ਪੂਰਤਾ ਹੈ, ਪੁਰਾਣਾ ਹੀ ਚੂਨਾ। ਸੋ ਇਹ ਜਿਹੜਾ ਹੈਗਾ ਪੁਰਾਣਾ ਹੀ ਚੂਨਾ, ਇਹਦੇ ਵਿੱਚ ਵੀ ਇਸ ਤਰ੍ਹਾਂ ਸੀਗਾ, ਕਿਉਂਕਿ ਜਹਾਜ਼ ਨੁਮਾ ਸੀ, ਜਿਵੇਂ ਜਹਾਜ਼ ਪਿੱਛੋਂ ਚੌੜਾ ਹੁੰਦਾ, ਸਮੁੰਦਰੀ ਜਹਾਜ਼ ਆਪਾਂ ਆਬਵੀਅਸਲੀ ਦੇਖਿਆ ਅੱਗੋਂ ਇਸ ਤਰ੍ਹਾਂ ਹੁੰਦਾ ਤੇ ਪਿੱਛੋਂ ਨੂੰ ਜ਼ਿਆਦਾ ਜਾਂਦਾ ਜਾਂਦਾ ਚੌੜਾ ਹੁੰਦਾ। ਜੇ ਤੁਸੀਂ ਇਹਦੀਆਂ ਦੀਵਾਰਾਂ ਦੇਖੋ ਸਾਰੀਆਂ ਸਾਰੀਆਂ, ਜਿਹੜੀ ਆਪਾਂ ਗੱਲ ਕਰਾਂ ਮੈਂ ਤੁਹਾਨੂੰ, ਜਿਹੜੀਆਂ ਆਹ ਦੀਵਾਰਾਂ ਜਿਹੜੀਆਂ ਇਹ ਤਾਂ ਬਾਅਦ ਚ ਮਾਰੀਆਂ ਹੋਈਆਂ ਕਿਸੇ ਨੇ, ਇਹ ਤਾਂ ਜਿਹੜੀਆਂ ਹੈਗੀਆਂ ਇਹ ਤਾਂ ਬਾਅਦ ਦੇ ਵਿੱਚ ਆ, ਕਿਉਂਕਿ ਇਹ ਤਾਂ ਮਾਰੀਆਂ ਹੋਈਆਂ ਕਿਉਂਕਿ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਅਸੀਂ ਇਹਦੇ ਉੱਤੇ ਲਗਭਗ 1 ਕਰੋੜ ਤੇ ਸ਼ਾਇਦ 7 ਲੱਖ ਰੁਪਇਆ, ਇਹਨਾਂ ਕਹਿੰਦੇ 1 ਕਰੋੜ 7 ਲੱਖ ਰੁਪਇਆ ਲਾਇਆ, ਉਹ ਤਾਂ ਤੁਸੀਂ ਜਾਣਦੇ ਹੋ, ਆਪਾਂ ਉਹਦੇ ਕਿੰਤੂ ਪਰੰਤੂ ਕੀ ਕਰਗੇ, ਠੀਕ ਆ। ਪਰ ਜਿਹੜੀਆਂ ਇਹ ਜਿਹੜੇ ਇਹ ਸੀਗੀਆਂ ਪਿੱਛੋਂ ਜਿਹੜੀਆਂ ਆਪਾਂ ਕਹੀਏ ਨੀਹਾਂ ਉਹ ਚੌੜੀਆਂ ਹੁੰਦੀਆਂ ਆਉਂਦੀਆਂ, ਜਿਹੜੀਆਂ ਪਿੱਛੋਂ ਮੰਨ ਲਓ ਚੌੜੀਆਂ ਨੀਹਾਂ ਤੇ ਅੱਗੇ ਨੂੰ ਜਿਹੜਾ ਹੈਗਾ ਹੌਲੀ ਹੌਲੀ ਜਿਹੜਾ ਹੈਗਾ ਸਮੁੰਦਰ ਦਾ ਨਕਸ਼ ਲੈਂਦੇ ਆ। ਇਹ ਜਿਹੜਾ ਇਹ ਸਾਰਾ ਪੋਰਸ਼ਨ ਇਹਦਾ ਢਹਿ ਚੁੱਕਿਆ ਆ, ਬਾਟੀ ਉਹ ਦਿਖਾ ਦੇ ਸਾਰਾ। ਆਹ ਜਿਹੜਾ ਇਹ ਪੋਰਸ਼ਨ ਆ ਥੋੜਾ ਮੋਟਾ ਜਿਹੜਾ ਬਚਿਆ ਉਹ ਰਹਿ ਗਿਆ, ਖਾਲਸਾਈ ਝੰਡੇ ਜਿਹੜਾ ਹੈਗਾ ਲੱਗਿਆ ਹੋਇਆ। ਪਰ ਇਹ ਕਿਉਂਕਿ ਸਮੇਂ ਦੇ ਨਾਲ ਮੀਂਹਾਂ ਹਨੇਰੀਆਂ ਦੇ ਨਾਲ ਤੇ ਸਾਡੀ ਆਪਾਂ ਕਹੀਏ ਕਿਉਂਕਿ ਕਿਸੇ ਨੇ ਕੇਅਰ ਨਹੀਂ ਕੀਤੀ, ਉਹ ਲਗਾਤਾਰ ਉਹ ਚੀਜ਼ ਢਹਿੰਦੀ ਗਈ, ਠੀਕ ਆ। ਅਗਲਾ ਪੋਰਸ਼ਨ ਆ, ਪਰ ਜਿਹੜਾ ਇਹ ਪੋਰਸ਼ਨ ਆ ਪਿਛਲਾ, ਇਹ ਅਸਲ ਦੇ ਵਿੱਚ ਇੱਕੋ ਹੀ ਸੀਗੀ ਹਵੇਲੀ। ਜੇ ਆਪਾਂ ਗੱਲ ਕਰੀਏ ਤਾਂ ਇਹਦੇ ਜਿੱਥੋਂ ਮੈਂ ਤੁਹਾਨੂੰ ਬਾਥਰੂਮ ਦਿਖਾਉਣ ਲੱਗਿਆ ਉੱਥੋਂ ਬੰਦਾ ਵੜਦਾ ਸੀ, ਅੰਦਰ ਤੱਕ ਲੰਘਦਾ ਸੀਗਾ। ਆਹ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਜਿਹੜਾ ਹੈਗਾ ਆਪਾਂ ਕਹੀਏ ਇਹ ਵੀ ਕਮਰਾ ਸੀਗਾ ਜਿੱਥੇ ਇਹ ਆ ਜਿਹੜਾ ਬਾਈ ਦਿਖਾਈ ਜਾਂਦਾ, ਇਹ ਵੀ ਅਸਲ ਦੇ ਵਿੱਚ ਕਮਰਾ ਸੀ। ਆਹ ਜੇ ਦੇਖੋ ਥੱਲੇ ਦੱਬਿਆ ਹੋਇਆ ਕਮਰਾ ਹੈ, ਜਿੱਥੋਂ ਆਪਾਂ ਕਹੀਏ ਗਾਂਹ ਦੀ ਗਾਂਹ, ਕਿਉਂਕਿ ਲੱਗਿਆ ਹੋਇਆ ਲਗਭਗ ਤੁਸੀਂ ਇਹ ਤਾਂ ਚੀਜ਼ਾਂ ਦਿਖਾਉਣਾ ਦੁਨੀਆ ਨੂੰ, ਕਿਉਂਕਿ 450 ਸਾਲ ਪਹਿਲਾਂ ਦੀਵਾਨ ਟੋਡਰ ਮੱਲ ਜਿਹੜੇ ਹੈਗਾ ਕਿੰਨੇ ਅਮੀਰ ਸੀਗੇ, ਕਿਉਂਕਿ ਉਹਨਾਂ ਦਾ ਅੱਜ ਵੀ ਮੈਨੂੰ ਲੱਗਦਾ ਇਹੋ ਜਿਹੀ ਹਵੇਲੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਦੇਖਣ ਨੂੰ ਨਹੀਂ ਮਿਲਦੀ, ਜਿਹੜੀ ਅੱਜ ਤੋਂ 450। ਇੱਕ ਮਿੰਟ ਪਿੱਛੇ ਹੋ ਕੇ ਆਹ ਦਿਖਾ ਦੇ। ਜਿਹੜਾ ਆਹ ਚੀਜ਼ ਹੈ, ਆਹ ਜਿਹੜੀ ਰਹਿ ਗਈ ਆ, ਹੁਣ ਤਾਂ ਇੱਥੇ ਢਾਲ ਬਣਾਤੀ ਇਹਨਾਂ ਨੇ ਵੀ ਅੰਦਰ ਜਾ ਕੇ, ਹੈਨਾ। ਤੇ ਇਸ ਤਰ੍ਹਾਂ ਦਾ ਦਰਵਾਜ਼ਾ ਇੱਧਰ ਹੈਗਾ, ਹਾਂ ਇੱਧਰ ਹੈਗਾ। ਆਹ ਜਿਹੜਾ ਦਰਵਾਜ਼ਾ ਹੈਗਾ, ਠੀਕ ਹੈ, ਇਹਦੇ ਵਿੱਚ ਦੀ ਅੰਦਰ ਜਾਂਦੇ ਸੀ, ਉਹ ਗਾਂਹ ਵਾਲਾ ਦਰਵਾਜ਼ਾ ਹੈਗਾ, ਠੀਕ ਆ। ਆਹ ਚਲੋ ਬਾਂਗਾਂ ਨੇ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਰੋਕ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨਾਲ ਕਿ ਵੀ ਭਾਈ ਅਸੀਂ ਜਿਹੜਾ ਆਪ ਸੰਭਾਲ ਕਰਦੇ ਹਾਂ, ਤੁਸੀਂ ਰਹਿਣ ਦਿਆ ਕਰੋ। ਤੇ ਮਤਲਬ ਕੀ ਹੈ, ਇਹ ਸਾਰੇ ਦਾ ਸਾਰਾ ਪੋਰਸ਼ਨ ਆ ਨਾ ਜਿਹੜਾ ਇਹ ਜਿਹੜਾ ਢਹਿਆ ਹੋਇਆ ਤੇ ਜਿਹੜਾ ਇਹ ਹੈ, ਇਹ ਜੁੜਿਆ ਹੋਇਆ ਸੀ। ਉਸ ਤੋਂ ਬਾਅਦ ਤੁਹਾਨੂੰ ਛੱਤਾਂ ਦਿਖਾਉਣਾ ਜਿਹੜੀਆਂ ਪਹਿਲਾਂ ਮੈਂ ਕਲੇਮ ਕੀਤਾ ਹੈ, ਕਿਉਂਕਿ ਬਾਈ ਨੇ ਦੱਸਿਆ, ਕਿਉਂਕਿ ਉਹਨਾਂ ਨੇ ਲਗਾਤਾਰ ਇੱਥੇ ਘੋਖ ਕੀਤੀ ਹੈ। ਆਹ ਜਿਹੜੀ ਪਹਿਲੀ ਛੱਤ ਹੈ ਇਹ ਡਿੱਗ ਚੁੱਕੀ ਹੈ। ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਮੰਜ਼ਿਲ ਵਾਲੀ ਛੱਤ ਆ ਉਹ ਡਿੱਗ ਚੁੱਕੀ ਹੈ। ਲਗਾਤਾਰ ਇਹ ਛੱਤਾਂ ਜਿਹੜੀਆਂ ਹੈਗੀਆਂ ਟੇਢੀਆਂ, ਜਿਹੜਾ ਆਪਾਂ ਕਹੀਏ ਵਿਚਾਲੋਂ ਉੱਚੀਆਂ ਤੇ ਪਾਸੋਂ ਆਪਾਂ ਕਹੀਏ ਨੀਵੀਆਂ, ਆਪਾਂ ਕਹੀਏ ਕਰਵ ਦੇ ਸ਼ੇਪ ਦੀਆਂ ਸੀਗੀਆਂ, ਠੀਕ ਆ। ਜਿਹੜੀ ਆਹ ਚੀਜ਼ ਹੈ, ਤੁਹਾਨੂੰ ਲੱਗਦਾ ਹੋਣਾ ਦੀਵਾਰ ਹੈ, ਦੀਵਾਰ ਨਹੀਂ, ਅਸਲ ਦੇ ਵਿੱਚ ਛੱਤ ਹੈ ਇਹ, ਠੀਕ ਆ। ਕਿਉਂਕਿ ਇੱਥੇ ਜਿਹੜਾ ਲਗਾਤਾਰ ਭਰਤ ਪੈਣ ਦੇ ਨਾਲ ਤੁਹਾਨੂੰ ਪਤਾ ਤੇ ਉਹ ਚੀਜ਼ਾਂ ਨੀਵੀਆਂ ਹੁੰਦੀਆਂ ਗਈਆਂ। ਤੇ ਇਹ ਜਿਹੜੀਆਂ ਹੈਗੀਆਂ ਆਹ ਤਾਂ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਮਤਲਬ ਰਿਪੇਅਰ ਕੀਤੀ ਹੋਈ ਆ ਪਰਕਰਮਾ ਦੀ ਤੇ ਉਹ ਜੋੜਿਆ ਹੋਇਆ। ਤੁਹਾਨੂੰ ਮੈਂ ਇੱਧਰਲੇ ਪਾਸੇ ਤੁਹਾਨੂੰ ਦਿਖਾਉਣਾ ਦੀਵਾਨ ਟੋਡਰ ਮੱਲ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀਗਾ। ਜਿਹੜਾ ਇਹ ਸਾਹਮਣੇ ਤੁਹਾਨੂੰ ਲੱਗਦਾ ਹੈ, ਠੀਕ ਹੈ, ਲੋਕ ਅੱਜ ਫੁਹਾਰਾ ਚਲਾਉਂਦੇ ਆ, ਤਾਂ 450 ਸਾਲ ਪਹਿਲਾਂ ਵੀ ਦੀਵਾਨ ਟੋਡਰ ਮੱਲ ਦਾ ਜਿਹੜਾ ਰਹਿਣ ਸਹਿਣ ਸ਼ਾਹੀ ਸੀਗਾ। ਇੱਥੇ ਜਿਹੜਾ ਜਿੱਥੇ ਆ ਫੁੱਲ ਜਾ, ਇੱਥੇ ਫੁਹਾਰਾ ਮੰਨਿਆ ਜਾਂਦਾ। ਇਦੋਂ ਪਿੱਛੇ ਇੱਕ ਖੂਹ ਸੀਗਾ, ਜਿੱਧਰ ਨੂੰ ਮੈਂ ਹੁਣ ਦਿਖਾਵਾਂ ਤਾਂ ਖੂਹ ਹੁਣ ਤਾਂ ਚਲੋ ਪੂਰਿਆ ਗਿਆ ਉਹ, ਕਿਉਂਕਿ ਲਗਾਤਾਰ, ਪਰ ਇੱਥੇ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਨਹਾਉਣ ਵਾਲਾ ਜਿਹੜਾ ਸਿਸਟਮ ਸੀਗਾ ਉਹ ਸੀਗਾ। ਕਿਉਂਕਿ ਲਗਾਤਾਰ ਜੇ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖੋ ਜਾਂ ਜਦੋਂ ਮੈਂ ਆਪਾਂ ਗੱਲ ਕਰੀਏ ਗਵਾਲੀਅਰ ਜਾਣਾ, ਲਗਭਗ ਰਾਜਿਆਂ ਦਾ ਜਿਸ ਤਰ੍ਹਾਂ ਦਾ ਰਹਿਣ ਸਹਿਣ ਸੀਗਾ ਉਸ ਤਰ੍ਹਾਂ ਦਾ ਰਹਿਣ ਸਹਿਣ ਦੀਵਾਨ ਟੋਡਰ ਮੱਲ ਦਾ, ਕਿਉਂਕਿ ਦੀਵਾਨ ਸੀਗੇ, ਖੁਦ ਵਜ਼ੀਰ ਸੀਗੇ, ਪਲੱਸ ਜਿਹੜੇ ਹੈਗਾ ਵੱਡੇ ਵਪਾਰੀ ਸੀਗੇ। ਤੇ ਇਹ ਜਿਹੜਾ ਇਹ ਹਵੇਲੀ ਹੈ, ਹਵੇਲੀ ਦਾ ਇਹ ਭਾਗ ਆ ਜਿੱਥੇ ਜਿਹੜਾ ਥੋੜਾ ਜਿਹਾ ਇਹਨਾਂ ਨੇ ਰੀਬਿਲਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਥੋੜਾ ਜਿਹਾ ਬਚਿਆ ਪਾਰਟ ਹੈ, ਵਿਚਾਲੇ ਗਰਿੱਲਾਂ ਲਾ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਚਲੋ ਇਹ ਠੀਕ ਹੈ ਸਿਸਟਮ। ਤਾਂ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਦੀਵਾਨ ਟੋਡਰ ਮੱਲ ਨੂੰ 450 ਸਾਲ ਪਹਿਲਾਂ, ਕਿਉਂਕਿ ਜਹਾਜ਼ ਨੁਮਾ ਹਵੇਲੀ ਉਹੀ ਬਣਾਊ ਜਿਹਨੂੰ ਕੋਈ ਨੌਲੇਜ ਹੋਊ, ਤੇ ਉਹ ਸਮੇਂ ਦੇ ਵਿੱਚ ਜਿਹੜਾ ਵਪਾਰ ਆ ਜਹਾਜ਼ਾਂ ਰਾਹੀਂ ਹੁੰਦਾ ਸੀ, ਜਹਾਜ਼ਾਂ ਰਾਹੀਂ ਉਸ ਸਮੇਂ ਜੇ ਆਪਾਂ ਅੱਜ ਤੋਂ 450 ਸਾਲ ਪਹਿਲਾਂ ਗੱਲ ਕਰੀਏ ਤਾਂ ਖਾਸ ਕਰਕੇ ਯੂਰਪ ਦਾ ਜਿਹੜੇ ਦੇਸ਼ ਸੀਗੇ, ਜਿਹਦੇ ਚ ਆਪਾਂ ਇੰਗਲੈਂਡ ਕਹਿ ਸਕਦੇ ਹਾਂ, ਪੁਰਤਗਾਲ ਕਹਿ ਸਕਦੇ ਹਾਂ, ਫਰਾਂਸ ਕਹਿ ਸਕਦੇ ਹਾਂ, ਜਿਨ੍ਹਾਂ ਨੇ ਕਲੋਨੀਜ਼ਮ ਦੁਨੀਆ ਦੇ ਵਿੱਚ ਸ਼ੁਰੂ ਕੀਤਾ, ਠੀਕ ਆ, ਬਸਤੀਵਾਦ ਸ਼ੁਰੂ ਕੀਤਾ ਉਹਨਾਂ ਨੇ, ਕਿਉਂਕਿ ਜਿਹੜਾ ਜਹਾਜ਼ਾਂ ਨਾਲ ਵਪਾਰ ਕੀਤਾ ਤਾਂ ਇਹਨਾਂ ਦਾ ਜਿਹੜਾ ਸਿੱਧਾ ਸੰਬੰਧ ਉਹਨਾਂ ਨਾਲ ਰਿਹਾ, ਕਿਉਂਕਿ ਜਹਾਜ਼ ਦੇ ਨਕਸ਼ੇ ਤੇ ਹਵੇਲੀ ਬਣਾਈ ਤੇ ਲਗਾਤਾਰ ਕਿਉਂਕਿ ਵਪਾਰੀ ਸੀ, ਉਹਨਾਂ ਨੂੰ ਪਤਾ ਸੀਗਾ, ਤੇ ਇੰਨਾ ਉਹਨਾਂ ਕੋਲੇ ਉਸ ਸਮੇਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਧਨ ਸੀਗਾ ਕਿ ਜਿਹੜਾ ਹੈਗਾ ਉਹ ਜਿਹੜਾ ਹੈਗਾ ਬਿਲਕੁਲ ਆਪਦੀ ਸ਼ਾਨੋ ਸ਼ੌਕਤ ਨਾਲ ਰਾਜਾ ਵਾਂਗੂ ਰਹਿੰਦੇ ਸੀ। ਤੇ ਉਦੋਂ ਬਾਅਦ ਉਹਨਾਂ ਨੇ ਜਿਹੜਾ ਜੋ ਸਿੱਖ ਪੰਥ ਦੀ ਸੇਵਾ ਕੀਤੀ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੀ ਸੰਸਕਾਰ ਵਾਸਤੇ ਜਿਹੜਾ ਉਹਨਾਂ ਨੇ ਜਗ੍ਹਾ ਮੋਹਰਾਂ ਖੜੀਆਂ ਕਰਕੇ ਜਿਹੜੀ ਲੈਤੀ, ਉਹ ਜਿਹੜਾ ਹੈਗਾ ਉਸ ਸਮੇਂ ਦੇ ਜਿਹੜਾ ਆਪਾਂ ਕਹੀਏ ਸੂਬਾ ਸਰਹੰਦ ਸੀਗੇ, ਉਹਨਾਂ ਤੋਂ ਲੈਤੀ, ਵਜ਼ੀਰ ਖਾਨ ਤੋਂ। ਦੀਵਾਨ ਟੋਡਰ ਮੱਲ ਦੀ ਜਿਹੜੀ ਹਵੇਲੀ ਦਾ ਇਹ ਪਿਛਲਾ ਭਾਗ ਆ, ਜਿਵੇਂ ਆਹ ਸਟੈਪ ਆ ਜਿੱਥੋਂ ਮੈਂ ਉਤਰਿਆ, ਇਹ ਪੁਰਾਣਾ ਸਟੈਪ ਆ ਜਿੱਥੋਂ ਆਪਾਂ ਕਹੀਏ ਥੱਲੇ ਉਤਰਿਆ ਜਾਂਦਾ ਸੀ, ਤੇ ਇਹ ਜਿਹੜਾ ਹੈਗਾ ਥੱਲੇ ਪੌੜੀ ਬਣੀ ਹੋਈ ਹੈ। ਤੇ ਜੇ ਮੈਂ ਇਧਰਲੇ ਪਾਸੇ ਗੱਲ ਕਰਾਂ ਪਿੱਛੋਂ ਦੀ, ਕਿਉਂਕਿ ਤੁਹਾਨੂੰ ਮੈਂ ਸਾਰਾ ਦਿਖਾਉਣਾ, ਇਹ ਇੱਕ ਤਰ੍ਹਾਂ ਪਾਣੀ ਦਾ ਜਿਹੜਾ ਆਪਾਂ ਕਹੀਏ ਤਲਾਬ ਸਟੋਰ ਕਰਨ ਵਾਸਤੇ ਤਲਾਬ ਕਹਿ ਲਓ, ਡਿੱਗੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਧਮੱਚਾ ਕਹਿ ਲਓ, ਜਿਹੜੀ ਭਾਸ਼ਾ ਜਿਹੜਾ ਸਮਝ ਸਕਦਾ ਉਹ ਕਰ ਲਓ। ਪਰ ਮੈਂ ਤੁਹਾਨੂੰ ਅੰਦਰ ਵੀ ਦਿਖਾਉਣਾ ਇਹਦੇ ਇੱਥੇ ਬਣਿਆ ਸੀ। ਇਹਨੂੰ ਰਸੋਈ ਮੰਨਿਆ ਜਾਂਦਾ ਵੀ ਇੱਥੇ ਜਿਹੜੀ ਹੈਗੀ ਆ ਰਸੋਈ ਸੀ ਜਿੱਥੋਂ ਮੈਂ ਆਉਣਾ, ਕਿਉਂਕਿ ਇਹ ਰਸੋਈ ਆ ਜਿਹੜਾ ਉਸ ਸਮੇਂ ਦੇ ਵਿੱਚ ਆਪਾਂ ਅੱਗੇ ਪ੍ਰਕਾਸ਼ ਵਾਸਤੇ ਜੋ ਰੱਖਿਆ ਹੋਇਆ ਸੀਗਾ, ਆਪਾਂ ਅੱਗੇ ਲਾਈਟ ਵਾਸਤੇ ਉੱਪਰ ਜਿਹੜਾ ਹੈਗਾ ਉਹਨਾਂ ਨੇ ਸਰਕਲ ਰੱਖਿਆ ਹੋਇਆ ਸੀ। ਇਹ ਤਾਂ ਚਲੋ ਬਾਅਦ ਚ ਬਣਾਇਆ, ਪਰ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣਾ। ਇਸ ਤਰ੍ਹਾਂ ਦੇ ਗੇਟ ਆ ਇਹਦੇ, ਜਿੱਥੋਂ ਮੈਂ ਲੰਘਦਾ ਇੱਥੋਂ ਦੇ। ਇਹ ਰਸੋਈ ਮੰਨੀ ਜਾਂਦੀ ਹੈ ਕਿਉਂਕਿ ਇਹ ਪ੍ਰਕਾਸ਼ ਆ ਇਹਦੇ ਉੱਪਰ ਜਿਹੜਾ ਸੀਗਾ, ਤੇ ਇਹਦੇ ਅੰਦਰ ਲੰਘਣ ਦਾ ਕਿਸ ਤਰ੍ਹਾਂ ਦਾ ਰਾਹ ਸੀਗਾ, ਤੇ ਇੱਧਰ ਤਾਂ ਆਪਾਂ ਲੰਘ ਨਹੀਂ ਸਕਦੇ, ਮੈਂ ਇੱਧਰ ਲੰਘ ਕੇ ਦਿਖਾਉਣਾ, ਆ ਜਾਓ। ਸੋ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਅੰਦਰੂਨੀ ਭਾਗ ਆ, ਤੇ ਹੁਣ ਇਧਰੋਂ ਜਿਹੜਾ ਹੈਗਾ ਆਪਾਂ ਇੱਧਰ ਦੀ ਲੰਘ ਸਕਦੇ ਸੀ, ਮਤਲਬ ਕਿ ਮੰਜ਼ਲ ਟੂ ਮੰਜ਼ਲ ਜਿਹੜਾ ਹੈਗਾ ਬਾਹਰ ਆ ਸਕਦੇ ਸੀ, ਮੰਜ਼ਲ ਤੋਂ ਮੰਜ਼ਲ ਦੇ ਵਿੱਚ ਅੰਦਰ ਜਾ ਸਕਦੇ ਸੀ। ਆਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਜਿਹੜਾ ਹੈਗਾ ਇਹ ਪਿੱਲਰ ਬਣੇ ਆ, ਪਿੱਲਰਾਂ ਦੇ ਉੱਤੇ ਜਿਹੜਾ ਹੈਗਾ ਲਗਾਤਾਰ ਕਮਰੇ ਉਸਾਰੇ ਹੋਏ ਸੀਗੇ। ਜੇ ਦੇਖਿਆ ਜਾਵੇ ਤਾਂ ਆਹ ਕਮਰਾ, ਇਹਦੀ ਛੱਤ ਹੈ, ਠੀਕ ਹੈ, ਇਹ ਕਮਰਾ, ਤੇ ਮਤਲਬ ਕਿ ਇਹ ਪਿਛਲਾ ਭਾਗ ਆ ਸਾਰਾ ਸਾਰਾ। ਥੋੜਾ ਮੋਟਾ ਵੱਖ-ਵੱਖ ਜਿਹੜਾ ਹੈਗਾ ਆਪਾਂ ਕਹੀਏ ਸਿੱਖ ਵਿਦਵਾਨਾਂ ਵੱਲੋਂ ਜਾਂ ਆਰਕੀਟੈਕਟ ਜਿਹੜੇ ਦੀ ਨੌਲੇਜ ਰੱਖਦੇ ਆ ਹਨਾ, ਉਹਨਾਂ ਵੱਲੋਂ ਜਿਹੜਾ ਹੈਗਾ ਇਹਦਾ ਨਕਸ਼ਾ ਤਿਆਰ ਕੀਤਾ ਜਾਂਦਾ। ਤੇ ਇਹ ਇੱਕ ਵੀਰ ਆ ਜਿਨ੍ਹਾਂ ਨੇ ਨਕਸ਼ਾ ਤਿਆਰ ਕੀਤਾ ਕਿ ਇਹ ਜਿਹੜੀ ਦੀਵਾਨ ਟੋਡਰ ਮੱਲ ਦੀ ਹਵੇਲੀ ਇਸ ਤਰ੍ਹਾਂ ਹੋਊਗੀ, ਕਿਉਂਕਿ ਉਹਨੂੰ ਜਹਾਜ਼ ਹਵੇਲੀ ਕਿਹਾ ਜਾਂਦਾ। ਇਸ ਤਰ੍ਹਾਂ ਮੰਨ ਲਓ ਜਿਹੜਾ ਸਾਹਮਣੇ ਪੋਰਸ਼ਨ ਆ, ਜੇ ਆਪਾਂ ਦੇਖੀਏ ਇਹ ਵਾਲਾ ਪੋਰਸ਼ਨ ਆ ਬਿਲਕੁਲ ਜਿੱਥੇ ਆਪਾਂ ਦੇਖੀਏ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਹਨਾ। ਤੇ ਇਧਰੋਂ ਨੀਚੇ ਨੂੰ ਵੀ ਆ ਜਿਹੜਾ ਹੈਗਾ ਇੱਥੇ ਵਿਚਾਲੇ ਇੱਕ ਆਪਾਂ ਕਹੀਏ ਗੇਟ ਹੋਊਗਾ। ਤੇ ਇਹਨਾਂ ਦੇ ਜਿਹੜਾ ਹੈਗਾ ਸੋਚਣ ਦੇ ਮੁਤਾਬਕ ਵੀ ਇੱਥੇ ਜਿਹੜਾ ਹੈਗਾ ਇਹ ਪੰਜ ਮੰਜ਼ਲੀ ਹੋਣੀ ਹੈ, ਤੇ 12-12 ਕਮਰਿਆਂ ਦੇ ਤਿੰਨ ਸੈੱਟ ਇੱਥੇ ਹੋਣਗੇ, ਪੰਜ ਜਿਹੜਾ ਹੈਗਾ ਕਮਰੇ ਉੱਪਰ ਹੋਣਗੇ, ਜਿਹੜਾ ਹੈਗਾ ਦੋ ਤਿੰਨ ਜਿਹੜੇ ਉੱਪਰ ਜਿਹੜਾ ਹੈਗਾ ਉਦੋਂ ਪੰਜਵੀਂ ਮੰਜ਼ਿਲ ਦੇ ਵਿੱਚ ਹੋਣਗੇ। ਲਗਭਗ 40 ਦੇ ਕਰੀਬ ਹੋ ਸਕਦਾ, 42 43 ਹੋ ਸਕਦਾ, 41 ਹੋਣ, ਇੰਨੇ ਕਮਰੇ ਇੱਥੇ ਹੋ ਸਕਦੇ। ਸੋ ਲਗਾਤਾਰ ਇਹਦਾ ਜਿਹੜਾ ਆਪਾਂ ਕਹੀਏ ਸਾਂਭ ਸੰਭਾਲ ਵਾਸਤੇ ਆਪਦੇ ਵੱਲੋਂ ਜਿਹੜਾ ਜ਼ੋਰ ਅਜ਼ਮਾਈ ਜਿਹੜਾ ਹੈਗਾ ਉਹ ਵੀ ਕੀਤੀ ਜਾ ਰਹੀ ਹੈ, ਪਰ ਇਹ ਜਿਹੜਾ ਉਹਦਾ ਰਫ ਨਕਸ਼ਾ ਹੈ। ਆਹ ਜਿਹੜੀ ਹੈਗੀ ਛੱਤ, ਪਹਿਲੀ ਛੱਤ ਆ, ਇਹ ਡਿੱਗ ਚੁੱਕੀ ਹੈ, ਗਰਿੱਲਾਂ ਵਿੱਚ ਤੁਹਾਨੂੰ ਦਿਖਦੀ ਹੈ। ਉੱਪਰ ਜਿਹੜੀ ਛੱਤ ਆ ਉਹ ਬਣਾਈ ਹੈ ਉਹਨਾਂ ਨੇ, ਠੀਕ ਹੈ। ਤੇ ਆਹ ਥੋੜਾ ਮੋਟਾ ਜਿਹੜਾ ਹੈਗਾ ਵੱਡੀਆਂ ਵੱਡੀਆਂ ਦੀਵਾਰਾਂ ਨੂੰ ਗਰਿੱਲਾਂ ਨਾਲ ਜਿਹੜਾ ਹੈਗਾ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਉਂਕਿ ਸਮਾਂ ਜਿਹੜਾ ਲਗਾਤਾਰ ਬੀਤਦਾ ਜਾਂਦਾ, ਉਹਦੇ ਨਾਲ ਹਰ ਚੀਜ਼ ਜਿਹੜੀ ਹੈਗਾ ਕਮਜ਼ੋਰ ਹੁੰਦੀ ਹੈ। ਇਹ ਥੋੜਾ ਜਿਹਾ ਪੋਰਸ਼ਨ ਆ ਜਿੱਥੇ ਲੋਕ ਜਦੋਂ ਕੋਈ ਆਪਾਂ ਕਹੀਏ ਸ਼ਰਧਾ ਵਸ ਇੱਥੇ ਦੇਖਣ ਆਉਂਦੇ ਆ ਤਾਂ ਇੱਥੇ ਜੇ ਤੇਰੇ ਪਿੱਛੇ ਇੱਥੇ ਜੋਤ ਜਿਹੜੀ ਹੈਗੀ ਆ ਲਗਾਤਾਰ ਜਗਦੀ ਰਹਿੰਦੀ ਹੈ। ਦੀਵਾਨ ਟੋਡਰਮੱਲ ਅਤੇ ਜਿਹੜਾ ਹੈਗਾ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਉਹਨਾਂ ਨੇ ਥੋੜ੍ਹਾ ਜਿਹਾ ਅੰਕਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਵਜ਼ੀਰ ਖਾਨ ਤੋਂ ਜਿਹੜੀਆਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਦੀਵਾਨ ਟੋਡਰਮੱਲ ਨੇ ਉਸ ਸਮੇਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਵਾਸਤੇ ਜਿਹੜੀ ਜਗ੍ਹਾ ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਰਹੰਦ ਦੇ ਵਿੱਚ ਸੁਸ਼ੋਭਿਤ ਆ, ਉੱਥੇ ਜਿਹੜੇ ਹੈਗੇ ਲਈ ਹੈ। ਤੇ ਆਹ ਜਿਹੜਾ ਉੱਪਰਲੀ ਛੱਤ ਹੈ ਇਹਨੂੰ ਗਰਿੱਲਾਂ ਪਾ ਕੇ ਜਿਹੜਾ ਹੈਗਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬਹੁਤ ਲੰਮੇ ਸਮੇਂ ਤੋਂ ਸਾਨੂੰ ਸਾਡਾ ਜਿਹੜਾ ਐਡਾ ਤੱਕ ਵੱਡਾ ਇਤਿਹਾਸ ਆ ਉਹਨੂੰ ਸੰਭਾਲਣ ਵਾਸਤੇ ਸਾਨੂੰ ਸਾਰਿਆਂ ਨੂੰ ਉੱਦਮ ਕਰਨਾ ਚਾਹੀਦਾ, ਠੀਕ ਆ। ਕੁਝ ਕੁ ਲੋਕਾਂ ਦਾ ਕਹਿਣਾ ਇਹ ਤਾਂ ਹੁਣ ਚਲੋ ਜਿਹੜਾ ਸਿੱਖ ਚਿੰਤਕਾਂ ਨੇ ਸੋਚਣਾ ਜਾਂ ਜਿਹੜੇ ਆਪਾਂ ਕਹੀਏ ਅੱਜ ਰਹਿਬਰ ਬਣੇ ਹੋਏ ਆ ਉਹਨਾਂ ਨੇ ਸੋਚਣਾ ਵੀ ਕਿਸ ਤਰ੍ਹਾਂ, ਪਰ ਆਮ ਲੋਕਾਂ ਦਾ ਹੈਗਾ ਕਿ ਇਸ ਜਿਹੜਾ ਹੈਗਾ ਪੁਰਾਤਨ ਹਵੇਲੀ ਨੂੰ ਜਿਹੜਾ ਹੈਗਾ ਉਸ ਤਰ੍ਹਾਂ ਦੇ ਪੁਰਾਤਨ ਨਕਸ਼ੇ ਦੇ ਵਿੱਚ ਇਹਨੂੰ ਜਿਹੜਾ ਸਾਂਭ ਸੰਭਾਲਿਆ ਜਾਵੇ ਤਾਂ ਕਿ ਜਿਹੜਾ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ। ਨਹੀਂ ਤਾਂ ਜਿੱਦੇ ਇਹ ਢਹਿ ਢੇਰੀ ਹੋ ਗਿਆ, ਸ਼ਾਇਦ ਇਹ ਚੀਜ਼ਾਂ ਜਿੱਦੇ ਜਮਾਂ ਖੰਡਰ ਹੋ ਗਿਆ ਤਾਂ ਸ਼ਾਇਦ ਲੋਕਾਂ ਨੇ ਮੰਨਿਆ ਵੀ ਨਹੀਂ ਕਰਨਾ ਵੀ ਯਾਰ ਇਹ ਹੋ ਸਕਦਾ ਵੀ ਉਸ ਸਮੇਂ ਦੇ ਵਿੱਚ ਇੰਨੀਆਂ ਮੋਹਰਾਂ ਹੋਣਗੀਆਂ, ਇੰਨਾ ਅਮੀਰ ਕੌਣ ਸੀਗਾ। ਤੇ ਅੱਜ ਹਜੇ ਵੀ ਆਪਣੇ ਕੋਲੇ ਸਮਾਂ ਯਾਰ ਇਹ ਚੀਜ਼ ਨੂੰ ਦਿਖਾਓ ਕਿ ਇਹ ਇਕੱਲਾ ਇੱਕ ਪੋਰਸ਼ ਨਹੀਂ, ਇਹਦੇ ਥੱਲੇ ਵੀ ਇਹਨੂੰ 7 ਮੰਜ਼ਿਲਾ ਹਵੇਲੀ ਮੰਨਿਆ ਜਾਂਦਾ ਵੀ 7 ਮੰਜ਼ਿਲਾਂ ਸੀਗੀਆਂ, ਇਹ ਤੋਂ ਜ਼ਿਆਦਾ ਵੀ ਹੋ ਸਕਦੀਆਂ, ਘੱਟ ਵੀ ਹੋ ਸਕਦੀਆਂ। ਇਹ ਤਾਂ ਚਲੋ ਜਿਹੜਾ ਪੁਰਾਤੱਤਵ ਵਿਭਾਗ ਦੱਸ ਸਕਦਾ ਜਿਹੜਾ ਜਾਂ ਸਿੱਖ ਵਿਦਵਾਨ ਦੱਸ ਸਕਦੇ, ਅਸੀਂ ਤਾਂ ਸਿਰਫ ਇੱਕ ਚੇਟਕ ਲਾ ਸਕਦੇ ਹਾਂ ਕਿ ਇਹਦੇ ਉੱਤੇ ਜਿਹੜਾ ਹੈਗਾ ਰਿਸਰਚ ਕਰੋ ਤੇ ਇਹਨੂੰ ਜਿਹੜਾ ਬਚਾਓ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜਾ ਹੈਗਾ ਜਿਹੜਾ ਆਪਾਂ ਅੱਗੇ ਇਤਿਹਾਸ ਤੋਂ ਸੇਧ ਲੈ ਕੇ ਅੱਗੇ ਤੁਰ ਸਕਣ। ਬਣੇ ਰਹੋ Gurpreet Kotli ਟੀਵੀ ਨਾਲ, Gurpreet Kotli Facebook page ਨਾਲ, Gurpreet Kotli YouTube channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।